ਦੇਖਾ ਜਾਏਗਾ ਤੇ ਅਸੀਂ ਸਾਰਿਆਂ ਦਾ ਸਹਿਯੋਗ ਆ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਜਗਾੜੂ ਰੇਹੜੇ ਬੰਦ ਹੋਣੇ ਆ ਤੇ ਇਸ ਕਰਕੇ ਸਾਰਿਆਂ ਦਾ ਹੀ ਧੰਨਵਾਦ ਕਰਦੇ ਆ। ਹੁਣ ਤੁਹਾਨੂੰ ਜਸਵੀਰ ਸਿੰਘ ਜੀ ਕੁਝ ਗੱਲਾਂ ਕਹਿਣਗੇ, ਉਸ ਤੋਂ ਬਾਅਦ ਸੂਬਾ ਪ੍ਰਧਾਨ ਜੋ ਹਰਜਿੰਦਰ ਸਿੰਘ ਆਏ, ਉਹ ਵੀ ਆਪਣੇ ਵਿਚਾਰ ਰੱਖਣਗੇ। ਇਹਨਾਂ ਦੇ ਸਹਿਯੋਗ ਦੇ ਨਾਲ ਸਾਰੇ ਹੀ ਪੰਜਾਬ ਵਿੱਚ ਅਸੀਂ ਬੰਦ ਕਰਾਉਣੇ ਆ ਤੇ ਤੁਹਾਡਾ ਸਹਿਯੋਗ ਹੋਏਗਾ ਤੇ ਫੇਰ ਹੀ ਬੰਦ ਹੋਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਕਰਨ ਐ ਗੁਰਦਾਸਪੁਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਸਟੈਂਡ ਤੇ।
ਸਾਡੇ ਸਾਰੇ ਹੀ ਜਿੰਨੇ ਵੀ ਸਾਡੇ ਮੇਰੇ ਵੀਰ ਆਏ ਨੇ, ਡਰਾਈਵਰ ਸਾਰੇ ਸਤਿਕਾਰਯੋਗ ਨੇ। ਤੇ ਮੇਰੀ ਇਹ ਬੇਨਤੀ ਹੈ ਕਿ ਮੇਰੇ ਵੀਰੋ, ਆਪਾਂ ਸਾਰਿਆਂ ਨੂੰ ਇੱਕੋ ਗੱਲ ਦਾ, ਸਾਡਾ ਇੱਕੋ ਹੀ ਮੁੱਦਾ ਵਾ ਸਾਰਿਆਂ ਦਾ। ਕੋਈ ਵੀ ਜੇ ਕੋਈ ਸੀਆਈਡੀ ਵਾਲਾ ਵੀ ਵਿੱਚ ਆ ਜੇ, ਸਾਡੇ ਵਿੱਚ ਕੋਈ ਬੰਦਾ ਆ ਜੇ, ਕੋਈ ਕਿਸੇ ਨੂੰ ਪੁੱਛ ਲੇ, ਹਾਂ ਬਈ ਇਹ ਕੰਮ ਨਹੀਂ ਹੋ ਸਕਦਾ, ਤੇ ਜਿਹੜਾ ਬੰਦਾ ਕਹਿੰਦਾ ਇਹ ਕੰਮ ਨਹੀਂ ਹੋ ਸਕਦਾ, ਉਹ ਸੀਆਈਡੀ ਵਾਲਾ ਹੋ ਸਕਦਾ ਜੀ।
ਏਸੀ ਵਾਲਾ ਆਉਂਦੇ ਜਹਾਜ਼।
ਕਿਉਂ ਸਭ ਤੋਂ ਪਹਿਲਾਂ ਸੀਆਈਡੀ ਵਾਲੇ ਨੇ ਇਹਨਾਂ ਵਿੱਚ ਬੰਦਿਆਂ ਦੇ ਵਿੱਚ ਸਾਰੀ ਸਾਰੀ ਗੱਲ ਨੇ ਪਤਾ ਕਰਨੀ ਹੈ, ਫਿਰ ਉਹਨੇ ਡੀਸੀ ਤੱਕ ਪਹੁੰਚਾਉਣੀ ਹੁੰਦੀ ਹੈ। ਇਹ ਸਭ ਤੋਂ ਮੇਰੀ ਵੱਡੀ ਇਹ ਬੇਨਤੀ ਹੈ ਕਿ ਕੋਈ ਵੀ ਬੰਦਾ ਇਹ ਨਾ ਕਹੇ ਵੀ ਇਹ ਕੰਮ ਨਹੀਂ ਹੋਣਾ। ਉਹਨੂੰ ਕਹੇ ਇਹ ਕੰਮ ਹੋਣਾ, ਆਪਾਂ ਕਰਕੇ ਵਿਖਾਲਣਾ।
ਅਸੀਂ ਕਰਕੇ ਵਿਖਾਲਣਾ।
ਕਰਕੇ ਵਿਖਾਲਣਾ। ਪਹਿਲੀ ਗੱਲ ਇਹ ਆ ਕਿ ਸਾਡਾ ਜਿਹੜਾ ਸਾਰਿਆਂ ਦਾ ਹੀ ਇੱਕ ਮੇਨ ਮੁੱਦਾ ਇਹ ਬਣਿਆ ਹੋਇਆ ਕਿ ਆਪਾਂ ਸਾਰੇ ਇੱਥੇ ਵਿਹਲੇ ਬਹਿ ਕੇ ਬੰਚਾਂ ਦੇ ਬੰਚ ਭੰਨ ਕੇ ਚੱਲ ਜਾਂਦੇ ਆ ਤੇ ਕੰਮ ਤੇ ਸਾਨੂੰ ਕਿਸੇ ਨੂੰ ਨਹੀਂ ਮਿਲਣ ਡਿਆ। ਉਹ ਨਾ ਮਿਲਣ ਦਾ ਕਾਰਨ ਕੀ ਹੈ ਕਿ ਇਹ ਜਿਹੜੀ ਆਮ ਪਾਰਟੀ ਦਾ ਫੇਰ ਤੇ ਸਿਆਪਾ ਆਪਾਂ ਕਰਨਾ ਅੱਜ, ਇਹਦਾ ਹੀ ਸਾਰਾ ਸਿਆਪਾ। ਇਹਨਾਂ ਨੇ ਇਹਨਾਂ ਨੂੰ ਜਗਾੜੂਆਂ ਨੂੰ ਜਿਹੜੀ ਇਹ ਹਵਾ ਦੇ ਕੇ ਇਹਨਾਂ ਨੂੰ ਅਸਮਾਨੇ ਚਾੜ੍ਹਿਆ ਤੇ ਸਾਡੇ ਗੱਡੀਆਂ ਵਾਲਿਆਂ ਨੂੰ ਆਤਮ ਹੱਤਿਆ ਕਰਨੀ ਪੈ ਰਹੀ ਅੱਜ। ਅੱਜ ਆਪਾਂ 15-15, 20-20 ਹਜ਼ਾਰ ਦੇ ਜਿਹੜੇ ਚਲਾਨ ਦਾ ਅਸੀਂ ਭੁਗਤਣ ਡਏ ਆ। ਕਿਉਂ ਭੁਗਤਣ ਡਏ ਅਸੀਂ? ਕਿ ਸਾਡੀ ਏਕਤਾ ਅਖੰਡਤਾ ਵਿੱਚ ਫਰਕ ਪੈ ਗਿਆ। ਜੇ ਸਾਡੀ ਏਕਤਾ ਤੇ ਅਖੰਡਤਾ ਵਿੱਚ ਫਰਕ ਨਾ ਪੈਂਦਾ ਤੇ ਇਹਨਾਂ ਦੀ ਜ਼ਰੂਰਤ ਨਹੀਂ ਸਾਡੇ 15-15 ਹਜ਼ਾਰ ਦੇ ਚਲਾਨ ਕੱਟ ਜਾਣ। ਜੇ ਆਮ ਪਾਰਟੀ ਜਗਾੜੂ ਰੇਹੜੇ ਚਲਾ ਸਕਦੀ ਧੱਕੇ ਨਾਲ, ਕੀ ਗੱਲ ਅਸੀਂ ਧੱਕੇ ਨਾਲ ਆਪਣੀਆਂ ਗੱਡੀਆਂ ਨਹੀਂ ਚਲਾ ਸਕਦੇ? ਚਲਾ ਸਕਦੇ ਹਾਂ, ਪਰ ਅਸੀਂ ਇਹ ਚਾਹੁੰਦੇ ਹਾਂ ਵੀ ਆਪਾਂ ਕਾਨੂੰਨ ਦੀ ਉਲੰਘਣਾ ਨਾ ਕਰੀਏ, ਆਪਾਂ ਗੱਡੀਆਂ ਦੇ ਕਾਗਜ਼ ਬਣਾ ਕੇ ਰੱਖੀਏ ਤਾਂ ਕਿ ਜੋ ਕਿਤੇ ਵੀ ਸ਼ਹਿਰ ਤੇ ਜਾਈਏ ਸਾਨੂੰ ਕੋਈ ਪ੍ਰੋਬਲਮ ਨਾ ਆਏ, ਕੋਈ ਸਾਨੂੰ ਕੋਈ ਪੁਲਿਸ ਵਾਲਾ ਨਾ ਡੱਕੇ। ਪਰ ਫਿਰ ਵੀ ਮੇਰੇ ਹਿਸਾਬ ਨਾਲ 70% ਲੋਕਾਂ ਦੇ, ਆਪਣੀ ਗੱਡੀਆਂ ਵਾਲਿਆਂ ਦੇ, ਮੇਰੇ ਆਪਣੇ ਕਾਗਜ਼ ਟੁੱਟ ਗਏ ਆ। ਉਹ ਟੁੱਟਣ